ਪਹਿਲੀ ਗੱਲ ਤਾਂ ਲਾਲ ਇੱਟਾਂ ਕੱਢੀਆਂ ਨੇ ਵੀ ਲਾਲ ਇੱਟ ਨਹੀਂ ਲਾਉਣੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵਧਾਈ ਦੇ ਪਾਤਰ ਹੋ। ਸਾਡਾ ਛੋਟੇ ਜਿਹੇ ਸ਼ਹਿਰ ਨੂੰ ਇੰਨਾ ਵੱਡਾ ਨਵਾਜ਼ਿਆ, ਮਤਲਬ ਤਾਕਤ ਨਹੀਂ ਸੀ ਸਾਡੀ ਕੋਈ ਇਹੋ ਜਿਹਾ ਬਣਾ ਸਕਦੇ।
ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ। ਭਗਵੰਤ ਸਿੰਘ ਜੀ ਮਾਨ।
ਜਿੰਦਾਬਾਦ।
ਸਾਡੇ ਐਮਐਲਏ ਦੇ ਸਭ ਦੇ ਤੇ ਤੁਹਾਡੇ ਸਦਕੇ ਸਾਰਾ ਕੁਝ ਬਣ
ਇੰਨਾ ਸਿਰ ਤੇ ਹੀ ਆ ਸਾਡਾ ਤਾਂ ਸਾਰਾ ਕੰਮ।
ਤੁਸੀਂ ਜੋ ਕੰਮ
ਨਹੀਂ ਉਹ
ਇਹ ਬਹੁਤ ਵੱਡਾ
ਯਾਰ ਘੁੱਗੀ ਵਾਲ
ਉਹ ਜਿਹੜੀਆਂ
ਜੋ ਕੰਮ ਹੁਣ ਤੱਕ ਪੰਜਾਬ ਲਈ ਕੀ ਕਰ ਰਹੇ ਹੋ,
ਤੋਂ
ਉਹ ਨਹੀਂ ਕਿਸੇ ਨੇ ਕੀਤਾ ਜੀ।
ਉਹ ਕਾਬਲੇ ਤਾਰੀਫ ਨੇ ਜੀ।
ਉਹ ਲਾਲ ਜਿਹੀਆਂ।
ਸਾਡੀ ਵਪਾਰੀਆਂ ਦੀ ਵੀ ਜਿਹੜੀ ਗੱਲ ਤੁਸੀਂ ਸੁਣੀ ਹੈ, ਆੜ੍ਹਤੀਆਂ ਦੀ ਜਿਹੜੀ ਹੁਣ ਤੁਸੀਂ ਉੱਥੇ ਕਰਕੇ ਆਏ ਹੋ, ਅਸੀਂ ਤੁਹਾਡੇ ਹਾਂ ਜਿਹੜਾ ਅਸੀਂ ਤੁਹਾਡੇ ਮਤਲਬ ਇੰਨੇ ਕੁ ਸ਼ੁਕਰਗੁਜ਼ਾਰ ਹਾਂ, ਸਾਡੇ ਕੋਲ ਲਫ਼ਜ਼ ਨਹੀਂ ਹੈਗੇ ਵੀ ਅਸੀਂ ਕਿਵੇਂ ਤੁਹਾਡਾ ਧੰਨਵਾਦ ਕਰੀਏ।
ਹਾਂਜੀ, ਮੈਂ ਕਰਕੇ
ਇਹ ਪ੍ਰਧਾਨ ਨੇ ਆੜ੍ਹਤੀ ਐਸੋਸੀਏਸ਼ਨ।
ਕਰ ਦੇਣਗੇ ਹੁਣ, ਮੈਂ ਕਿਹਾ ਕਰੋ ਜਰਾ।
ਮੈਂ ਕਿਹਾ ਜੀ, ਤੁਸੀਂ ਜੋ ਸਾਡਾ ਹੱਕ ਹਾਂ ਦਾ ਨਾਰਾ ਮਾਰਿਆ, ਅਸੀਂ ਤਾਂ ਤੁਹਾਡੇ ਤਹਿ ਦਿਲੋਂ, ਸਾਡੇ ਜਵਾਕ ਵੀ, ਸਾਡੇ ਆੜ੍ਹਤੀਏ ਵੀ, ਕਿਸਾਨ ਵੀ, ਸਾਰੇ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਅਸੀਂ ਇੱਕ ਫੋਟੋ ਕਰਾਉਣੀ ਆੜ੍ਹਤੀ ਚਾਹੁੰਦੇ ਹਾਂ ਤੁਹਾਡੇ ਨਾਲ।
ਪਹਿਲਾਂ ਤਾਂ ਜੀ ਪਹਿਲੀ ਵਾਰ ਜ਼ਿੰਦਗੀ 'ਚ ਇੱਕਣ ਮਿਲਿਆ ਜੀ, ਸਾਨੂੰ ਬਹੁਤ ਖੁਸ਼ੀ ਹੋਈ।
ਆ ਜਾਓ ਸਰ, ਆ ਜਾਓ ਜੀ,
ਇਧਰ ਹੋ ਜਾਓ, ਇਧਰ ਹੋ ਜਾਓ,
ਆ ਜਾਓ,
ਇੱਥੇ ਹੀ ਖੜ ਜਾਓ ਬਸ,
ਆ ਜਾਓ ਸਰ, ਆ ਜਾਓ ਵੀ, ਆ ਜਾਓ, ਹੱਥ ਖਿੱਚਿਆ ਸੀ
ਆ ਮਿਲ ਜਾਣਗੇ ਤੁਹਾਨੂੰ।
ਬਸ ਕੋਈ ਨਹੀਂ, ਧੱਕਾ ਨਾ ਮਾਰਿਓ ਮਗਰੋਂ ਯਾਰ।
Thank you, ਬਹੁਤ ਬਹੁਤ ਮੁਬਾਰਕ, ਧੰਨਵਾਦ।
ਸਰ ਜੀ, ਬਹੁਤ ਬਹੁਤ ਮਿਹਰਬਾਨੀ ਸਰ, ਸਾਡੇ ਸਿਰ ਤੇ ਹੱਥ ਰੱਖ ਕੇ ਜਾਓ, ਅਸੀਂ ਕਾਮਯਾਬੀ ਦਿਓ ਸਾਨੂੰ।
ਨਾ ਜੀ ਨਾ, ਤੁਸੀਂ ਤੁਸੀਂ ਰੱਖੋ ਸਾਡੇ ਤੇ।
ਨਹੀਂ ਨਹੀਂ ਨਹੀਂ, ਆਏ ਆਏ।
ਤੁਹਾਡਾ ਆਸ਼ੀਰਵਾਦ ਆ ਸਰ। ਇੱਧਰ ਇੱਥੇ
ਸਰ ਸਰ ਰਿਸੈਪਸ਼ਨ ਲੈਣਾ।
ਇੱਧਰ
ਹਾਂਜੀ, ਸਤਿ ਸ਼੍ਰੀ
ਸੀਐਮ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਅਹਿਮਦਗੜ੍ਹ ਬਹੁਤ ਵੱਡੇ ਤੋਹਫੇ ਮਿਲੇ ਨੇ।
ਦਫ਼ਤਰ
ਸਾਡੇ ਸ਼ਹਿਰ ਦੇ ਵਿੱਚ ਆਉਣ ਤੇ ਬਹੁਤ ਬਹੁਤ ਬਹੁਤ
ਅਕਾਲ। ਅੱਛਾ ਜੀ,
ਇਹ ਆਪਣਾ ਜੂਸ ਲਾਇਆ ਸੀ।
ਧੰਨਵਾਦ।
ਇਹ ਇਹ ਆੜ੍ਹਤੀਆਂ ਦੇ ਚੇਅਰਮੈਨ ਨੇ ਸਰ, ਇਹ ਮੇਨ ਆਪਣਾ ਪੁਰਾਣਾ ਬੰਦਾ
ਅੱਛਾ ਜੀ, ਧੰਨਵਾਦ ਜੀ, ਮਿਹਰਬਾਨੀ।
ਪੂਰੀ ਕਿਰਪਾ ਕੀਤੀ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਜਿੰਦਾਬਾਦ।
ਜਿੰਦਾਬਾਦ,
ਮੁੱਖ ਮੰਤਰੀ ਭਗਵੰਤ ਮਾਨ ਐਮਐਲਏ ਸਰਦਾਰ ਗੱਜਣ ਮਾਜਰਾ ਜੀ ਪੰਜਾਬ ਸਰਕਾਰ, ਪੰਜਾਬ ਸਰਕਾਰ,
ਜਿੰਦਾਬਾਦ। ਸਤਿ ਸ਼੍ਰੀ ਅਕਾਲ ਸਰ।
ਮਾਨ ਸਾਹਿਬ ਜੀ।
ਪੰਜਾਬ ਸਰਕਾਰ।
Welcome.
ਬੋਲੇ ਸੋ ਨਿਹਾਲ। ਲੋਕ ਜੀ ਬਾਹਲੇ ਖੁਸ਼ ਨੇ, ਇੰਨਾ ਸੋਹਣਾ ਬਣਿਆ ਨਾ। ਬੋਲੇ ਸੋ ਨਿਹਾਲ। ਇਹ
ਆਮ ਆਦਮੀ ਪਾਰਟੀ।
ਇਹ ਆਪਣਾ ਕਮੇਟੀ ਦਾ ਪ੍ਰਧਾਨ ਆ, ਉਹ ਚੇਅਰਮੈਨ ਲਾਇਆ ਤੁਸੀਂ, ਇਹ ਐਮਸੀ ਵੀ ਨੇ ਨਾਲ।
ਅੱਛਾ, ਬਹੁਤ ਬਹੁਤ ਮੁਬਾਰਕਾਂ ਜੀ।
ਜੰਤਰ ਮੰਤਰ ਗਏ ਸੀ ਤੁਹਾਡੇ ਨਾਲ।
ਜੀ ਜੀ,
ਇੱਕ ਮਿੰਟ ਸਾਈਡ ਤੇ, ਉਹ ਸਾਈਡ ਤੇ ਫੋਟੋ ਨਹੀਂ ਹੋ ਰਹੀ। ਫੋਟੋ ਤਾਂ ਕਰਾ ਲਓ। ਬੋਰਡ ਦੀ ਫੋਟੋ, ਬੋਰਡ ਦੀ ਫੋਟੋ। ਇੱਕ ਮਿੰਟ,
thank you,
ਇਹ ਤਾਂ ਪੂਰੀ ਜੀ ਪੁਰਾਣੇ ਬੰਦੇ ਨੇ ਆਪਣੇ ਤੋਂ ਹੀ।
ਬਹੁਤ ਬਹੁਤ ਮਤਲਬ
सर, इस साइड फर्द सेंटर है सर हमारा। सर, छः साढ़े छः करोड़ की लागत ਨਾਲ ਬਣਾਇਆ ਹੋਇਆ है सर।
ਹੂੰ
यहाँ पर फर्द centre, S D M office, tehsil complex and पटवार खाना है सर।
ਅੱਛਾ, ਫਰਦ ਕੇਂਦਰ।
फर्द सेंटर।
ਸਤਿ ਸ਼੍ਰੀ ਅਕਾਲ। ਫਰਦ ਕੇਂਦਰ ਆ ਗਏ। ਕਿੰਨੀਆਂ ਕੁ ਫਰਦਾਂ ਇੱਕ ਦਿਨ ਦੀਆਂ ਹੋਈਆਂ
ਅੱਸੀ ਤੋਂ ਨੱਬੇ ਨਿਕਲਦੀ ਡੇਲੀ, ਅੱਸੀ ਤੋਂ ਨੱਬੇ ਨਿਕਲਦੀ ਸਰ।
ਹੈ? ਦਿੱਲੀ ਅੱਸੀ ਤੋਂ ਟਾਈਮ ਜ਼ਿਆਦਾ ਤਾਂ ਨਹੀਂ ਲੱਗਦਾ?
ਟਾਈਮ ਨਹੀਂ ਸਰ, ਦੋ ਮਿੰਟ।
ਦੋ ਮਿੰਟ ਚ। ਖੁਸ਼ ਨੇ ਲੋਕ? ਖੁਸ਼ ਨੇ?
ਹਾਂਜੀ ਹਾਂਜੀ।
ਵਧੀਆ, ਮੁਬਾਰਕ।
एक दो फर्द सर आपके।
ਅੱਛਾ, ਮੈਂ ਤਾਂ ਤੁਹਾਡੇ ਫਰਦ ਹੈ। ਕਿੰਨਾ ਕੁ ਟਾਈਮ ਲੱਗ ਗਿਆ?
ਕੋਈ ਟਾਈਮ ਨਹੀਂ ਲੱਗਿਆ ਜੀ, ਬੜੀ ਛੇਤੀ ਕੰਮ ਹੋਇਆ।
ਅੱਛਾ, ਤੇ ਕੋਈ ਪੈਸਾ ਪੂਸਾ ਤਾਂ ਨਹੀਂ ਕਿਸੇ?
ਹੈ ਜੀ, ਕੋਈ ਪੈਸਾ ਨਹੀਂ। ਤੁਹਾਡੇ ਰਾਜ ਦੇ ਵਿੱਚ ਜੋ ਪੰਜਾਬ ਨੂੰ ਸਹੂਲਤਾਂ ਮਿਲ ਰਹੀਆਂ ਨੇ, ਮੈਂ ਆਪਣੀ ਜ਼ਿੰਦਗੀ ਖਤਮ ਕਰਨ ਵਾਲਾ ਹੋਇਆ ਬੈਠਾ, ਬਹੁਤ ਕੁਛ ਹੋ ਰਿਹਾ।
Punjab ਸਰਕਾਰ
ਆਮ ਆਦਮੀ ਪਾਰਟੀ ਨੇ ਜਿਹੜੇ ਕੰਮ ਕੀਤੇ ਨੇ, ਇਹ ਸ਼ਲਾਘਾਯੋਗ ਨੇ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਆਮ ਆਦਮੀ ਪਾਰਟੀ ਨੂੰ ਚੜ੍ਹਦੀ ਕਲਾ ਰੱਖੇ।
ਜਿੰਦਾਬਾਦ।
ਉਧਰ ਸਾਨੂੰ ਬਹੁਤ ਦਿੱਕਤ ਆਉਂਦੀ ਸੀ। ਆਹ ਤਹਿਸੀਲ ਕੰਪਲੈਕਸ ਜਿਹੜਾ ਅਹਿਮਦਗੜ੍ਹ ਦਾ ਬਣਾਇਆ, ਇਹ ਤੁਸੀਂ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ। ਤੁਹਾਡੀ ਅਗਵਾਈ ਹੇਠ ਸਰਦਾਰ ਗੱਜਣ ਮਾਜਰਾ ਸਿੰਘ ਨੇ, ਇਹਨਾਂ ਦੀ ਬਹੁਤ ਵਧੀਆ ਸਾਡੇ ਸ਼ਹਿਰ ਦੇ ਕੰਮ ਕਰ ਰਹੇ ਨੇ। ਸਾਡੀਆਂ ਸੜਕਾਂ ਜਿਹੜੀਆਂ ਨਹੀਂ ਬਣੀਆਂ, ਉਹ ਵੀ ਬਣਾਤੀਆਂ ਤੁਹਾਡੀ ਕਿਰਪਾ ਦੇ ਨਾਲ।
ਹਾਂ
ਇਹੀ ਬਣਾਉਂਦੇ ਤੇ ਇਹੀ ਤੁਹਾਡੇ ਇਹਨਾਂ ਦੀ ਸਰਪ੍ਰਸਤੀ ਹੇਠ ਹੋ ਰਿਹਾ, ਇਹਨਾਂ ਦੀ ਸਰਪ੍ਰਸਤੀ ਹੇਠ ਹੋ ਰਿਹਾ ਜੀ।
सर, इस
ਬਹੁਤ ਬਹੁਤ ਮੁਬਾਰਕ। ਅੱਛਾ, ਇੱਕ ਹੋਰ।
ਸਤਿ ਸ਼੍ਰੀ ਅਕਾਲ ਸਰ।
ਹਾਂ,
ਤਾਂ ਮੁੱਖ ਮੰਤਰੀ ਸਾਹਿਬ, ਸਵਰਨ ਯੁੱਗ ਲਿਆਤਾ ਤੁਸੀਂ ਤਾਂ ਜੀ। ਇਹ ਤਾਂ ਸੋਚਿਆ ਹੀ ਨਹੀਂ ਸੀ ਕਦੇ ਵੀ ਫ੍ਰੀ ਰਜਿਸਟਰੀਆਂ ਹੋਇਆ ਕਰਨਗੀਆਂ ਜੀ। ਬਹੁਤ ਵੱਡੀ ਗੱਲ ਹੈ ਜੀ।
सर, इस साइड हमारा एस डी एम ऑफिस है सर।
ਅੱਛਾ, ਐਸਡੀਐਮ ਆਫਿਸ ਵਿੱਚ।
जी सर।
ਐਸਡੀਐਮ ਆਫਿਸ ਵਿੱਚ, ਐਸਡੀਐਮ ਆਫਿਸ। ਅੱਛਾ, ਵੋਟਾਂ ਵਾਲੇ ਦਿਨ ਯਾਦ ਕਰਾਤੇ। ਕਮਾਲ ਆ।
ਬਹੁਤ ਪੁਰਾਣੀ ਫੋਟੋ।
ਇਹ ਐਸਡੀਐਮ ਆਫਿਸ ਹੈ? ਅੱਛਾ, ਐਸਡੀਐਮ ਸਾਹਿਬ। ਅੱਛਾ, ਤੇ ਇੱਥੇ ਤੁਸੀਂ ਕੋਰਟ ਲਾ ਲੈਂਦੇ?
ਕੋਰਟ ਰੂਮ ਇੱਧਰ ਹੈ ਸਰ।
ਕੋਰਟ ਇੱਧਰ।
ਸਾਰੇ ਤਾਂ ਤੁਹਾਡੇ ਆਰਕੀਟੈਕਟ ਨੇ ਇੰਨੀ ਕਮਾਲ ਕਰੀ ਹੈ ਕੱਲੀ ਕੱਲੀ ਚੀਜ਼, ਯਾਨੀ ਸੋਚ ਤੋਂ ਪਰੇ।
ਅੱਛਾ, ਇੱਥੇ ਕੋਰਟ ਲਾ। ਵੈਰੀ ਗੁੱਡ। ਕਿੰਨਾ ਕੁ ਪਰ ਡੇ ਫੁੱਟਫਾਲ ਹੈ?
Sir
footfall ਕਿੰਨੀ ਕੁ per day?
Per day sir public interaction हो जाती है पचास सत्तर सत्तर के आस पास।
ਸੱਤਰ। Good luck. ਇੱਧਰ ਕੀ ਹੈ?
ਇਹ ਰੈਸਟ ਰੂਮ ਹੈ ਸਰ।
ਅੱਛਾ, ਬਾਥਰੂਮ ਵਗੈਰਾ, ਪਬਲਿਕ।
ਵਾਸ਼ਰੂਮ।
ਠੀਕ ਹੈ।
ਪਾਣੀ ਵਗੈਰਾ ਲੈ ਲਓ ਸਰ।
ਨਾ ਨਾ, ਬਸ ਠੀਕ ਹੈ। ਅੱਛਾ।
ਵੀਰ ਜੀ, ਇੱਕ ਫੋਟੋ ਕਰਾਣੀ ਆ।
ਕਰਾ ਲਓ, ਕਰਾ ਲਓ।
ਫੋਟੋ ਹੋ ਰਹੀ ਆ ਉੱਧਰ ਦੇਖ, ਜਦ ਨੂੰ ਕਰਾਉਣੀ ਹੈ ਜਦ ਨੂੰ ਲੰਘ ਜਿਹੜੀ ਹੈ। ਠੀਕ।
ਕੁਝ ਕੁਝ ਨਹੀਂ ਹੁੰਦਾ। ਭਗਵਾਨ
सच्ची सिपाही हैं वीर जी आपके।
ਆ, ਇੱਕ ਹੋਰ ਕਰ ਲੈ ਸਾਰੇ, ਇੱਕ ਹੋਰ, ਇੱਕ ਮਿੰਟ, ਹਾਂ ਆ ਕਰ ਲੈ। ਵਿੱਕੀ ਕਿੱਧਰ ਗਿਆ?
ਹੋ ਗਈ, ਹੋ ਗਈ, ਹੋ ਗਈ, ਚਲੋ ਹੋ ਗਈ, ਚਲੋ ਆ ਜਾਓ।
ਇੱਧਰ ਕੀ ਹੈ?
ਇੱਧਰ
ਲਓ ਲਓ। ਇੱਥੇ ਕੀ ਹੈ?
ਅਕਾਊਂਟ ਅਕਾਊਂਟ ਬ੍ਰਾਂਚ ਦੀ ਨਾਜਰ ਬ੍ਰਾਂਚ ਹੈ ਜੀ। ਉਹਦੇ ਸੁਪਰਡੈਂਟ ਸਾਹਿਬ ਬੈਠਦੇ ਨੇ ਜੀ।
ਅੱਛਾ।
ਇੱਥੇ ਇੱਥੇ ਮੁੰਡਾ ਜਿਹੜਾ ਫਲੱਡ ਫਲੂਡ ਦਾ ਕੰਮ ਹੁੰਦਾ ਜੀ, ਜਿਹੜਾ ਆਟਾ ਦਾ ਸਟਬਲ ਬਰਨਿੰਗ ਦਾ, ਆਟਾ ਦਾਲ ਸਕੀਮ ਵਾਲਾ ਇਹ ਮੁੰਡਾ ਹੋਊਗਾ।
ਓਕੇ। ਬਹੁਤ ਵਧੀਆ, ਮੁਬਾਰਕਾਂ।
ਇਹ ਪ੍ਰਧਾਨ ਆਪਣਾ।
ਅੱਛਾ ਜੀ।
ਤੁਹਾਡੀ ਵਿਆਹ ਤੇ ਉਹਨਾਂ ਨੇ
ਵਿਆਹਾਂ ਤੇ ਜੀ, ਕੁੜੀਆਂ ਦੇ ਵਿਆਹਾਂ ਤੇ।
ਹਾਂ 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 ਹਾਂ।
ਇਹ ਉਹਨਾਂ ਦਾ
ਛਪਾ ਰਹੇ ਕਿੰਨੀ ਵਾਰੀ? ਹਾਂ, ਕਰਾ।
ਸ਼ੁਕਰੀਆ, ਧੰਨਵਾਦ ਜੀ, ਮੈਡਮ ਆਏ ਸੀ।
ਆਮ ਆਦਮੀ ਪਾਰਟੀ।
ਅੱਜ ਮੰਡੀ।
ਮੰਡੀ ਅਹਿਮਦਗੜ੍ਹ ਵਿਖੇ ਇੱਕ ਬਹੁਤ ਹੀ ਆਧੁਨਿਕ ਸਬ ਤਹਿਸੀਲ ਕੇਂਦਰ ਬਣਾਇਆ ਗਿਆ, ਲਗਭਗ ਛੇ ਕਰੋੜ ਅੱਸੀ ਲੱਖ ਦੀ ਲਾਗਤ ਦੇ ਨਾਲ, ਜਿਹਦੇ ਵਿੱਚ ਫਰਦ ਕੇਂਦਰ ਵੀ ਹੈ, ਜਿਹਦੇ ਵਿੱਚ ਐਸਡੀਐਮ ਆਫਿਸ ਵੀ ਹੈ, ਐਸਡੀਐਮ ਕੋਰਟ ਵੀ ਹੈ, ਪਟਵਾਰਖਾਨਾ ਵੀ ਹੈ, ਡੀਐਸਪੀ ਆਫਿਸ ਵੀ ਹੈ, ਤਾਂ ਕਿ ਇੱਕੋ ਛੱਤ ਥੱਲੇ ਲੋਕਾਂ ਨੂੰ ਸਾਰੀਆਂ ਸਹੂਲਤਾਂ ਮਿਲ ਮਿਲ ਸਕਣ। ਔਰ ਸਾਰੇ ਪੰਜਾਬ ਦੇ ਵਿੱਚ ਅਸੀਂ ਇਹੀ ਮਾਡਲ ਬਣਾਇਆ, ਦਿੜਬੇ ਵੀ, ਚੀਮੇ ਵੀ, ਜਿੱਥੇ ਜਿੱਥੇ ਵੀ ਗਏ ਹਾਂ। ਤੇ ਬੜਾ ਸ਼ਾਨਦਾਰ ਬਿਲਡਿੰਗ ਹੈ, ਆਰਕੀਟੈਕਟ ਜਿਹੜਾ, ਬਾਥਰੂਮ ਨੇ, ਵੇਟਿੰਗ ਰੂਮ ਨੇ, ਠੰਡੇ ਪਾਣੀ ਦਾ ਪ੍ਰਬੰਧ ਹੈ, ਤਾਂ ਕਿ ਲੋਕਾਂ ਨੂੰ ਖੱਜਲ ਖੁਆਰੀਆਂ ਨਾ ਹੋਣ। ਤੇ ਇਸ ਕਰਕੇ ਮੈਂ ਅਹਿਮਦਗੜ੍ਹ ਵਾਸੀਆਂ ਨੂੰ ਤੁਹਾਡੇ ਜ਼ਰੀਏ ਬਹੁਤ ਬਹੁਤ ਵਧਾਈ ਦਿੰਦਾ। ਬਜ਼ੁਰਗ ਇੱਕ ਖੜੇ ਸੀਗੇ।
ਇੰਡਸਟਰੀਅਲ ਡਿਵੈਲਪਮੈਂਟ ਲਈ ਖਰੜਾ ਤਿਆਰ ਕਰ ਰਹੇ ਹੋ, ਕਦੋਂ ਕੁ ਤਿਆਰ ਹੋ?
ਹਾਂਜੀ,
ਇੰਡਸਟਰੀਅਲ
ਇੰਡਸਟਰੀ ਦੇ ਵਿਕਾਸ ਲਈ।
ਇੰਡਸਟਰੀ ਦੇ ਵਿਕਾਸ ਲਈ ਵੈਸੇ ਚੱਲੀ ਜਾਂਦਾ, ਪਰ ਬਕਾਇਦਾ ਤੌਰ ਤੇ ਇੰਡਸਟਰੀਅਲ ਪਾਲਿਸੀ ਵੀ ਬਣ ਗਈ। ਜਿਹੜੇ ਐਮਐਸਐਮਈ ਜਾਂ ਇੱਥੋਂ ਦੇ ਇੰਡਸਟਰੀਲਿਸਟ ਨੇ ਲੋਕਲ, ਉਹਨਾਂ ਨਾਲ ਵੀ ਸਲਾਹ ਕਰ ਰਹੇ ਹਾਂ, ਬਾਹਰੋਂ ਜਿਹੜੇ ਆਉਣਾ ਚਾਹੁੰਦੇ ਨੇ ਉਹਨਾਂ ਨਾਲ ਵੀ ਗੱਲ ਚੱਲਦੀ ਹੈ। ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪੰਜਾਬ ਦਾ ਇੰਡਸਟਰੀ ਦੇ ਵਿਕਾਸ ਦੀ ਝਲਕ ਜਿਹੜੀ ਹੈ ਉਹ ਕਾਫੀ ਹੱਦ ਤੱਕ ਦਿਖਣ ਲੱਗੀ।
ਮਾਨ ਸਾਹਿਬ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਆਖੀ ਜਾਂਦੀ ਸੀ ਜੀ, ਕਿਸ ਹੱਦ ਤੱਕ ਪੰਜਾਬ ਰੰਗਲਾ ਬਣ ਚੁੱਕਿਆ ਜੀ ਆਮ ਆਦਮੀ ਪਾਰਟੀ ਆਉਣ ਤੋਂ
ਕ੍ਰਾਈਮ ਵੱਧ ਗਿਆ, ਉਹਦੇ ਬਾਰੇ
ਇਹ ਤਾਂ ਦੇਖੋ ਤੁਸੀਂ ਦੱਸ ਸਕਦੇ ਹੋ, ਹਨਾ, ਤੁਸੀਂ ਪਬਲਿਕ 'ਚ ਰਹਿੰਦੇ ਹੋ, ਤੁਸੀਂ
ਬਾਅਦ?
ਹੋ ਗਿਆ ਉਹ ਤਾਂ ਚੌਦਾਂ ਕਰੋੜ ਪਾਸ।
ਆਈ ਕੰਟੈਕਟ 'ਚ ਰਹਿੰਦੇ ਹੋ ਲੋਕਾਂ ਦੇ, ਹਨਾ।
ਸਰ, ਨਸ਼ਾ ਪੂਰਾ ਖਤਮ ਹੋ ਰਿਹਾ ਹੈ।
ਪਚਵੰਜਾ ਹਜ਼ਾਰ ਨੌਕਰੀਆਂ, ਇੱਕ ਮੈਨੂੰ ਮੈਂ ਇੱਕ ਮਿੰਟ, ਮੈਨੂੰ let me finish.
ਕੰਪਲੀਟ ਕਰ ਲੈਣ ਦਿਓ।
ਪਚਵੰਜਾ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਮਿਲ ਗਈਆਂ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਖੇਤਾਂ ਦੇ ਵਿੱਚ ਨਹਿਰੀ ਨਹਿਰੀ ਪਾਣੀ ਜਿਹੜਾ ਤੁਸੀਂ ਦੇਖਦੇ ਹੋਵੋਗੇ ਵੀਡੀਓ, ਕੋਈ ਕਹਿੰਦਾ ਚਾਲੀ ਸਾਲ ਬਾਅਦ ਆਇਆ ਸਾਡੇ ਪਿੰਡ ਪਾਣੀ, ਕੋਈ ਕਹਿੰਦਾ ਪੰਤਾਲੀ ਸਾਲ ਬਾਅਦ ਪਾਣੀ ਆਇਆ। ਨਹਿਰੀ ਪਾਣੀ ਜਿਹੜਾ ਇੱਕੀ ਪਰਸੈਂਟ ਤੋਂ ਤਰੇਹਠ ਤਰੇਹਠ ਪਰਸੈਂਟ ਤੱਕ ਲੈ ਗਏ, ਠੀਕ ਹੈ ਨਾ। ਤੇ ਨਾਲ ਨਾਲ ਰੋਜ਼ਗਾਰ ਦੀਆਂ ਸਕੀਮਾਂ ਚੱਲ ਰਹੀਆਂ। ਦਸ ਲੱਖ ਰੁਪਏ ਦਾ ਹੁਣੇ ਅਸੀਂ ਹਰ ਇੱਕ ਨਾਗਰਿਕ ਦਾ, ਕੋਈ ਫਾਰਮ ਭਰਨ ਦੀ ਲੋੜ ਨਹੀਂ, ਕੁਝ ਨਹੀਂ, ਦਸ ਲੱਖ ਰੁਪਏ ਦਾ ਸਿਹਤ ਬੀਮਾ ਵੀ ਹੁਣੇ ਕੀਤਾ ਹੈ। ਤੇ ਨਾਲ ਨਾਲ ਜਿੰਨੀਆਂ ਵੀ ਪਬਲਿਕ ਨਾਲ ਰਿਲੇਟਡ ਸਕੀਮਾਂ ਹੁੰਦੀਆਂ ਅਸੀਂ ਲਾਗੂ ਕਰਕੇ ਪਬਲਿਕ ਨੂੰ ਦੱਸਦੇ।
ਮਾਨ ਸਾਹਿਬ, ਇੱਕ ਮਨੁੱਖੀ ਤਸਕਰੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਪਹਿਲੀ ਸਰਕਾਰ ਹੈ ਵੀ ਜਿਹੜਾ ਭਿਖਾਰੀਆਂ ਦੇ ਕੋਲੋਂ ਬੱਚਿਆਂ ਨੂੰ ਛੁਡਵਾ ਰਹੀ ਹੈ, ਪਹਿਲੀ ਵਾਰੀ ਸਰਕਾਰ ਦਾ ਜਿਹੜਾ ਐਕਟ ਦੇਖਣ ਨੂੰ ਮਿਲਿਆ।
ਦੇਖੋ, ਇਹ ਤਰਾਸਦੀ ਹੈ ਸਾਡੇ ਦੇਸ਼ ਦੀ ਕਿ ਉਹ ਬੱਚਿਆਂ ਨੂੰ ਕਿਵੇਂ ਮਤਲਬ ਅਗਵਾ ਕਰਕੇ ਜਾਂ ਉਹਨਾਂ ਨੂੰ ਬਰਗਲਾ ਕੇ ਤੇ ਉਹਨਾਂ ਨੂੰ ਕਈਆਂ ਨੂੰ ਤਾਂ ਉਹ ਮਤਲਬ ਹੈਂਡੀਕੈਪ ਵੀ ਕਰ ਦਿੰਦੇ ਆ, ਤਾਂ ਕਿ ਤਰਸ ਆਵੇ ਲੋਕਾਂ ਨੂੰ। ਸੋ ਅਸੀਂ ਉਹ ਮੁਹਿੰਮ ਚਲਾਈ ਹੋਈ ਹੈ। ਬਹੁਤ ਸਾਰੇ ਬੱਚਿਆਂ ਨੂੰ ਅਸੀਂ ਰੈਸਕਿਊ ਕਰਕੇ ਮਾਪਿਆਂ ਦੇ ਹਵਾਲੇ ਵੀ ਕੀਤਾ, ਆਂਗਣਵਾੜੀ 'ਚ ਵੀ ਲੈ ਕੇ ਗਏ ਤੇ ਉਹਨੂੰ ਸਕੂਲਾਂ 'ਚ ਵੀ ਭੇਜਿਆ।
ਸਰ, ਇਹ ਪੂਰੇ ਪੰਜਾਬ 'ਚ ਮੁਹਿੰਮ ਚਲਾਈ ਜਾ ਰਹੀ ਹੈ?
ਪੂਰੇ ਪੰਜਾਬ 'ਚ ਚੱਲ ਰਹੀ ਹੈ।
ਸਰ, ਇੱਕ ਜਿਹੜਾ ਥੋੜਾ ਕ੍ਰਾਈਮ ਵਧਿਆ, ਉਹਦੇ ਬਾਰੇ ਕੀ?
ਤੇ ਉਹ ਪਤਾ ਕੀ ਹੈ, ਕੁਝ ਸਮਾਜਿਕ ਅਨਸਰ ਹੁੰਦੇ ਨੇ ਜਿਹੜੇ ਨਹੀਂ ਚਾਹੁੰਦੇ ਪੰਜਾਬ ਦੀ ਤਰੱਕੀ ਨੂੰ, ਪਰ ਪੰਜਾਬ ਪੁਲਿਸ ਹਰ ਰੋਜ਼ ਗੈਂਗਸਟਰਾਂ ਨਾਲ ਨਿਪਟ ਰਹੀ ਹੈ, ਹਰ ਰੋਜ਼ ਨਸ਼ਾ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈ, ਹਰ ਰੋਜ਼ ਹਜ਼ਾਰਾਂ ਕਿਲੋ ਨਸ਼ਾ ਵੀ ਫੜਿਆ ਜਾ ਰਿਹਾ ਹੈ, ਸਮਗਲਰ ਵੀ ਫੜੇ ਜਾ ਰਹੇ ਨੇ। ਤੋ ਸਾਡੇ ਵੱਲੋਂ ਕੋਈ ਕਮੀ ਨਹੀਂ, ਸਾਡੀ ਨੀਅਤ 'ਚ ਕੋਈ ਕਮੀ ਨਹੀਂ, ਔਰ ਅਸੀਂ ਆਉਣ ਵਾਲੇ ਦਿਨਾਂ 'ਚ ਪੰਜਾਬ ਨੂੰ ਜਿਹੜਾ ਉਹ ਨਸ਼ਾ ਮੁਕਤ ਕਰਕੇ ਆ।
Aam Aadmi Party, Aam Aadmi Party.
ਇੱਥੇ ਬਹਿ ਜਾਣਾ।
ਤੁਸੀਂ ਲੰਗੜੇ ਪੰਜਾਬ ਨੂੰ ਖੜਾ ਕਰ ਦਿੱਤਾ, ਲੰਗੜੇ ਪੰਜਾਬ ਨੂੰ।
ਮੈਂ ਬਹਿ ਜਾਣਾ।
ਮਗਰਮੱਛਾਂ ਨੂੰ ਫੜਿਆ ਤੁਸੀਂ, ਮਗਰਮੱਛਾਂ ਨੂੰ। ਆ ਜਾਓ, ਆ ਗੱਲ ਬਣ ਗਈ।
ਅਸੀਂ ਸਾਨੂੰ ਭੁਲਾ ਸਕਦੇ ਲੰਗੜੇ ਪੰਜਾਬ ਨੂੰ ਤੁਸੀਂ ਫੜ ਕੇ ਖੜਾ ਕਰਤਾ, ਲੰਗੜੇ ਪੰਜਾਬ ਨੂੰ ਖੜਾ ਕਰਤਾ ਫੜ ਕੇ।
ਮੁੱਲ ਮੋੜਦਾ ਵਾ।
ਬਹੁਤ ਬਹੁਤ ਧੰਨਵਾਦ। ਅਸੀਂ ਭੁੱਲ ਨਹੀਂ ਸਕਦੇ, ਅਸੀਂ ਤੁਹਾਡਾ ਅਹਿਸਾਨ ਭੁੱਲ ਅਹਿਸਾਨ ਨਹੀਂ ਭੁੱਲ ਸਕਦੇ। ਲੰਗੜੇ ਪੰਜਾਬ ਨੂੰ ਖੜਾ ਕਰਤਾ।
ਸਵਾਲ ਲਿਆਦਾ ਸਵਾਲ।
ਜਿੰਦਾਬਾਦ, ਜਿੰਦਾਬਾਦ।
ਤੋਂ ਪਹਿਲਾਂ ਸਾਨ ਤਾਂ ਬਾਈ ਚ ਤੁਸੀਂ ਕੀਤਾ ਨਾ?
ਨਹੀਂ ਨਹੀਂ, ਥੋੜਾ
ਮੈਂ ਤਾਂ ਉਹਦਾ ਮੁੱਲ
ਨੌਜਵਾਨੀ ਨੂੰ ਬਚਾਇਆ ਤੁਸੀਂ, ਨੌਜਵਾਨੀ ਨੂੰ ਬਚਾਇਆ।
ਕਰਾ ਲੈ ਵੀਰੇ, ਆ ਜਾਓ, ਆ ਜਾਓ, ਆ ਜਾ, ਆਓ ਆ ਜਾ ਵੀਰੇ, ਆ ਜਾ, ਕਰਾ ਦੇ।
ਕੀ ਉਹਦਾ ਨਾਮ?
ਚੱਲ ਆ ਜਾ, ਆ ਜਾ, ਆ ਜਾ, ਆ ਜਾ, ਕਰਾ ਆ ਲੈ, ਕਰਾ।
ਚਾਲੀ ਟੀਚ ਕਰਦਾ।
ਆਂਗਨਵਾੜੀ ਵਰਕਰ ਫੋਟੋ ਖਿਚਾਉਣੀ ਚਾਹੀਦੀ।
ਆ ਜਾ।
ਨਹੀਂ, ਆਂਗਨਵਾੜੀ ਵਰਕਰ ਲੇਡੀਜ਼ ਨੇ।
ਕਿੱਥੇ ਨੇ?
ਲਿਆਓ, ਲਿਆਓ, ਆ ਜਾਓ।
ਹੈਗੀਆਂ ਵੀਹ ਪੱਚੀ।
ਲਿਆਓ ਤਾਂ ਲਿਆਓ।
ਆ ਜਾ ਦੋ, ਆ ਜਾ
ਆ ਜਾ, ਆਓ ਜੀ, ਆਓ, ਆ ਜਾਓ, ਆ ਜਾਓ।
ਆ ਜਾ ਧੀਓ, ਆ ਜਾ ਕਰ। ਉਹ ਧੀਆਂ ਤਾਂ ਮਸਾਂ ਮਿਲਦੇ ਨੇ। ਆ ਜਾਓ, ਆ ਜਾਓ ਅੱਗੇ ਆ ਜਾਓ ਬੇਟਾ। ਕੀ ਬਾਤ ਹੈ, ਆਓ ਬੱਲੇ ਬੱਲੇ। ਇਹ ਧੀਆਂ ਨੇ ਜੀ ਪੰਜਾਬ ਦੀਆਂ।
ਇੱਕ ਨੇ ਕਰਾ ਲਓ, ਇੱਕ ਨੇ ਹੋ
Thank you.
ਭਾਸ਼ਣ ਤੁਹਾਡਾ ਬਾਕਮਾਲ ਰਿਹਾ। ਸਿੱਧਾ ਕੰਪਲੈਕਸ 'ਚ ਜਾਵਾਂਗੇ, ਉੱਥੇ ਲੈਂਡਿੰਗ ਤੋਂ ਥੋੜਾ ਜਿਹਾ ਪੰਜ ਕੁ ਮਿੰਟ ਪੰਜ ਕੁ ਮਿੰਟ ਲੈਂਡਿੰਗ ਤੇ ਉੱਥੇ ਲੇਟ ਹੋ ਜਾਓ, ਅਸੀਂ ਉਦੋਂ ਪਹਿਲਾਂ ਕੰਪਲੈਕਸ 'ਚ ਪਹੁੰਚਾਂਗੇ।
ਹੈ ਕਿੱਥੇ?
ਮੈਂ ਉੱਥੇ ਅਹਿਮਦਗੜ੍ਹ ਤੁਹਾਡੀ ਲੈਂਡਿੰਗ ਆ ਨਾ ਜਿਹੜੀ ਅਮਰਗੜ੍ਹ, ਉੱਥੇ ਤੁਸੀਂ ਪੰਜ ਸੱਤ ਮਿੰਟ, ਹਾਂ ਉੱਥੇ ਪਹਿਲਾਂ ਨਿਕਲੇ।
ਹਾਂ, ਤੁਸੀਂ ਚਲੋ, ਤੁਸੀਂ ਨਿਕਲੋ ਪਹਿਲਾਂ, ਅਸੀਂ ਅਸੀਂ ਪੰਜ ਮਿੰਟ।
ਪਹਿਲੀ ਵਾਰੀ ਲੱਗਿਆ ਵੀ ਭਾਈ ਨੂੰ ਮਿਲਿਆ, ਸੀਐਮ ਨਹੀਂ ਹੈਗਾ। ਮਾਨ ਸਾਹਿਬ।
ਇਹਨਾਂ ਨੂੰ।
ਭਾਈ ਸੌ ਟੀਏ ਵਾਲੇ ਕਰੋ ਨਾ।
ਪਿੱਛੇ ਹੋ ਜਾਓ, ਪਿੱਛੇ ਥੋੜਾ ਪਿੱਛੇ ਹੋ ਜਾਓ। ਪਿੱਛੇ ਹੋ ਜਾਓ।